ਇਹ ਬੱਚੇ ਸਾਡੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਨੇ ਗੱਤਕੇ ਦੇ ਵਿੱਚੋਂ। ਸੋ ਇਹਨਾਂ ਦਾ ਵਿਕਟਰੀ ਜਿੱਦਾਂ ਆਪਾਂ ਗੇੜਾ ਦਿੰਨੇ ਜੀ ਪਿੰਡ ਤੋਂ। ਹਾਂਜੀ, ਆਪਣਾ ਜਸਕਰਨ ਸਿੰਘ ਘਰਾਂਗਣਾ ਨੈਸ਼ਨਲ ਦੇ ਵਿੱਚੋਂ ਸੈਕੰਡ ਪੋਜੀਸ਼ਨ ਲੈ ਕੇ ਆਇਆਗਾ। ਸੋ ਇਹ ਵੀ ਵੀਰ ਬਹੁਤ ਮਿਹਨਤ ਕਰਦਾ, ਬੱਚੇ ਜੋੜੇ ਹੋਏ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਦੋਸਤੋ, Avtar Singh Mansa ਤੋਂ। ਸੋ ਅੱਜ ਅਸੀਂ ਜਾ ਰਹੇ ਹਾਂ ਜੀ ਅ, ਰਾਪੁਰ, ਜਿਹੜੀਆਂ ਸਾਡੀਆਂ ਬੱਚੀਆਂ ਨੈਸ਼ਨਲ ਤੋਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਈਆਂ ਨੇ, ਉਹਨਾਂ ਦਾ ਸਨਮਾਨ ਕਰਦੇ ਹਾਂ। ਬਹੁਤ ਵੱਡਾ ਨਾਮ ਕੀਤਾ ਉਹਨਾਂ ਨੇ ਮਾਨਸਾ ਦਾ। ਨਾਲ ਮੇਰੇ ਪ੍ਰੋਬਲਮ ਸਿੰਘ ਅਮਨ ਨੂੰ ਅਸੀਂ ਲੈ ਕੇ ਆਉਣੇ ਆ। ਸੋ ਬਹੁਤ ਹੀ ਖੁਸ਼ੀ ਦੀ ਗੱਲ ਆ ਸਾਡੇ ਮਾਨਸੇ ਜ਼ਿਲ੍ਹੇ ਵਾਸਤੇ ਕਿ ਉਹ ਬੱਚੀਆਂ ਮੈਡਲ ਲੈ ਕੇ ਆਈਆਂ ਨੇ। ਮਿਲਾਉਣੇ ਆ ਤੁਹਾਨੂੰ, ਕਰਦੇ ਆ ਗੱਲਬਾਤ, ਬਣੇ ਰਹੋ ਸਾਡੇ ਨਾਲ। ਜਾ ਰਹੇ ਹਾਂ ਆਪਾਂ ਸਰੋਪੇ ਲੈਣ ਬੱਚਿਆਂ ਵਾਸਤੇ, ਸਰੋਪੇ, ਤਾਂ ਕਿ ਬੱਚਿਆਂ ਨੂੰ ਸਰੋਪੇ ਭੇਟ ਕਰਦੀ ਆਪਾਂ ਜੀ।
ਦੂਰ ਆਏ ਹਾਂਜੀ,
ਬਾਈ ਜੀ, ਆਪਾਂ ਆਏ ਗੁਰਜੋਤ ਕਲਾਥ ਹਾਊਸ, ਜਿੱਥੇ ਬਾਈਆਂ ਦੇ ਕੱਪੜੇ ਰੁਮਾਲੇ ਮਿਲਦੇ ਨੇ, ਸਾਰਾ ਕੁਝ। ਹਾਂਜੀ ਹਾਂਜੀ, ਤੁਹਾਡੀ ਮਸ਼ਹੂਰੀ ਪੂਰੀ ਪੱਕਾ ਬਲੌਗ 'ਚ ਪਾਵਾਂਗੇ। ਆ ਬਾਈ ਨੇ ਵੀ ਨਵੀਂ ਦੁਕਾਨ ਕੀਤੀ ਆ। ਸਰੋਪੇ ਲੈ ਰਹੇ ਆਪਾਂ ਬੱਚਿਆਂ ਵਾਸਤੇ ਇੱਥੋਂ। ਹਾਂਜੀ, ਅਸੀਂ ਜਾ ਰਹੇ ਹਾਂ ਜੀ ਗਾਹਾਂ। ਅਮਨਦੀਪ ਸਿੰਘ ਵੀ ਖੜਾ ਗਾ ਤਿੰਨ ਕੋਣੀਆਂ ਤੇ, ਉਹਨੂੰ ਲੈਣੇ ਆ ਨਾਲ। ਉਹ ਵੀ ਗੱਡੀ ਲੈ ਕੇ ਆ ਗਿਆ। ਸੋ ਇੱਕ ਗੱਡੀ ਆਪਾਂ ਖੜਾ ਦਾਂਗੇ, ਫਿਰ ਇੱਕ ਗੱਡੀ ਤੇ ਚੱਲਾਂਗੇ ਜੀ। ਪ੍ਰਭਲੀਨ ਸਿੰਘ ਗੱਡੀ ਖੜਾਉਣ ਗਿਆ ਗਾ ਤੇ ਆਹ ਆਪਣਾ ਅਮਨ ਸਿੰਘ ਵੀ ਪਹੁੰਚ ਗਿਆ। ਚੱਲਦੇ ਆ ਹੁਣ ਆਪਾਂ ਜੀ। ਜਾ ਰਹੇ ਹਾਂ ਹੁਣ ਆਪਾਂ ਗੱਡੀ ਦੇ ਵਿੱਚ ਬੱਚਿਆਂ ਦੇ ਕੋਲ। ਬੱਚੇ ਤਿੰਨੇ ਅੱਡੋ ਅੱਡ ਪਿੰਡਾਂ ਦੇ ਨੇ, ਉੱਥੇ ਜਾ ਕੇ ਆਉਣਾਗਾ ਆਪਾਂ, ਕਰਾਂਗੇ ਉਹਨਾਂ ਦਾ ਸਤਿਕਾਰ ਜੀ। ਬਹੁਤ ਹੀ ਵਧੀਆ ਗੱਲ ਆ ਕਿ ਮਾਨਸਾ ਜ਼ਿਲ੍ਹੇ ਦੇ ਬੱਚੇ ਗੱਤਕੇ ਦੇ ਵਿੱਚੋਂ ਨੈਸ਼ਨਲ ਦੇ ਵਿੱਚੋਂ ਮੈਡਲ ਲੈ ਕੇ ਆ ਰਹੇ ਨੇ। ਬਣੇ ਰਹੋ ਸਾਡੇ ਨਾਲ ਜੀ। ਆਹ ਸਾਡੇ ਵੀਰ ਖੜੇ, ਬੱਚਿਆਂ ਦਾ ਆਪਾਂ ਸਨਮਾਨ ਕਰਦੇ ਆ। ਪਹੁੰਚ ਗਏ ਆਪਾਂ ਵੀਰੇ ਵਾਲੇ, ਪਹੁੰਚਦੇ ਆ ਜੀ। ਹਾਂਜੀ, ਆਪਾਂ ਪਹੁੰਚ ਗਏ ਪਿੰਡ ਵੀਰੇਵਾਲ ਦੇ ਵਿੱਚ। ਆਪਣੀ ਪੰਚਾਇਤ ਨਾਲ ਜਾ ਰਹੀ ਹੈ ਜੀ, ਸਾਰੇ ਪਿੰਡ ਦੀ ਪੰਚਾਇਤ। ਲਵੋ ਮਿਲਾਉਂਦੇ ਆ ਤੁਹਾਨੂੰ। ਹਾਂਜੀ, ਸਾਰੀ ਪੰਚਾਇਤ ਖੜੀ ਆ, ਦੇਖੋ, ਉਹਨਾਂ ਦਾ ਸਨਮਾਨ ਕਰਨ ਵਾਸਤੇ, ਬੱਚਿਆਂ ਦਾ ਸਨਮਾਨ ਕਰਨ ਵਾਸਤੇ ਆਪਾਂ ਪਹੁੰਚ ਗਏ ਵੀਰੇਵਾਲ, ਜਿਹੜੇ ਕਿ ਪਿੰਡ ਦੇ ਪੰਚਾਇਤ ਮੈਂਬਰ ਬਾਬਾ ਜੀ ਗੁਰਦੁਆਰੇ ਦੇ ਗ੍ਰੰਥੀ। ਅਰਦਾਸ ਬੇਨਤੀ ਕਰਕੇ ਬੱਚਿਆਂ ਦਾ ਸਨਮਾਨ ਕਰਾਂਗੇ ਆਪਾਂ। ਵਾਧਿਆਂ ਚਾਲੇ ਪਾਉਣੇ ਆ। ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਕਰਾਉਣੇ ਆ ਤੁਹਾਨੂੰ ਵੀਰੇਵਾਲ ਜੱਟਾਂ ਦੇ ਗੁਰਦੁਆਰਾ ਦਰਬਾਰ ਸਾਹਿਬ ਦੇ ਦਰਸ਼ਨ।
ਤੇ ਆਪਣੇ ਮਾਨਸਾ ਜ਼ਿਲ੍ਹੇ ਦੇ ਬੱਚਿਆਂ ਨੇ ਭੁਪਿੰਦਰ ਕੌਰ, ਹੁਸਨਪ੍ਰੀਤ ਕੌਰ, ਰੁਪਿੰਦਰ ਕੌਰ ਤੇ ਘਰਾਣੇ ਤੋਂ ਸਿੰਘ ਸਾਹਿਬ ਜਸਕਰਨ ਸਿੰਘ ਜੀ, ਇਹਨਾਂ ਨੇ ਬਹੁਤ ਹੀ ਸੋਹਣਾ ਪ੍ਰਦਰਸ਼ਨ ਕਰਦੇ ਹੋਏ ਆਪਣੇ ਜ਼ਿਲ੍ਹੇ ਦਾ
ਹਜ਼ੂਰੀ ਦੇ ਵਿੱਚ ਬਿਰਾਜਮਾਨ ਪਿੰਡ ਬੀਰੇਵਾਲਾ ਦੇ ਬੱਚੇ ਔਰ ਪਿੰਡ ਵਾਸੀ ਤੇ ਸਾਡੇ ਮਾਨਸਾ ਜ਼ਿਲ੍ਹੇ ਦੇ ਗੱਤਕਾ ਐਸੋਸੀਏਸ਼ਨ ਦੇ ਸੈਕਟਰੀ ਸਾਹਿਬ ਸਰਦਾਰ ਪ੍ਰਭਜੀਤ ਸਿੰਘ ਜੀ।
ਜਿਨ੍ਹਾਂ ਦੀ ਬਦੌਲਤ।
ਹੁਣ ਸਾਡੇ ਬੱਚਿਆਂ ਦਾ ਸਨਮਾਨ ਹੋ ਰਿਹਾ, ਜਿਹੜੇ ਬੱਚੇ ਨੈਸ਼ਨਲ ਦੇ ਵਿੱਚ ਗੋਲਡ ਲੈ ਕੇ ਆਏ ਨੇ। ਸਾਡੀ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਮਾਨਸਾ ਜੀ ਐਫ ਆਈ ਵੱਲੋਂ ਬੱਚਿਆਂ ਦਾ ਸਨਮਾਨ ਕੀਤਾ ਗਿਆ, ਭੁਪਿੰਦਰ ਕੌਰ, ਰੁਪਿੰਦਰ ਕੌਰ ਅਤੇ ਹੁਸਨਪ੍ਰੀਤ ਕੌਰ ਦਾ, ਜਿਹੜੀਆਂ ਬੱਚਿਆਂ ਨੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ, ਸਾਡਾ ਨਾਮ ਰੋਸ਼ਨ ਕੀਤਾ, ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਹੋਰ ਪਤਵੰਤੇ ਸੱਜਣ ਪਹੁੰਚੇ ਹੋਏ ਸੀ, ਬੱਚਿਆਂ ਦੇ ਮਾਂ ਪਿਓ ਪਹੁੰਚੇ ਹੋਏ ਸੀ। ਸੋ ਪਿੰਡ ਦੇ ਸਰਪੰਚ ਸਾਹਿਬਾਨ, ਗ੍ਰੰਥੀ ਸਾਹਿਬਾਨ, ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹੁੰਚੀ ਹੋਈ ਸੀ। ਬੱਚਿਆਂ ਦਾ ਸਨਮਾਨ ਕੀਤਾ ਗਿਆ ਜੀ, ਜਿਨ੍ਹਾਂ ਨੇ ਮਾਨਸਾ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ। ਅਤੇ ਅੱਗੇ ਵੀ ਬੱਚਿਆਂ ਦਾ ਸਨਮਾਨ ਕੀਤਾ ਜਾਊਗਾ ਜੀ ਛੱਬੀ ਜਨਵਰੀ 'ਤੇ। ਸੋ ਜੋ ਆਪਾਂ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਮਾਨਸਾ ਵੱਲੋਂ ਪ੍ਰੋਗਰਾਮ ਕਰਾਉਣੇ ਹੁੰਦੇ ਹਾਂ, ਉਸ 'ਤੇ ਵੀ ਜੀ।
ਸੋ ਬਹੁਤ ਬਹੁਤ ਧੰਨਵਾਦ ਸਾਰੀਆਂ ਹੀ ਜੋ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ।
ਸਾਡੇ ਬੱਚੇ ਨੇ ਜਿਹੜੇ ਨੈਸ਼ਨਲ ਦੇ ਵਿੱਚ ਗੋਲਡ ਲੈ ਕੇ ਆਏ ਨੇ, ਭੁਪਿੰਦਰ ਕੌਰ, ਰੁਪਿੰਦਰ ਕੌਰ, ਹੁਸਨਦੀਪ ਕੌਰ, ਹੁਸਨਦੀਪ ਕੌਰ। ਸੋ ਬਹੁਤ ਹੀ ਖੁਸ਼ੀ ਦੀ ਗੱਲ ਆ ਗਈ। ਆ ਸਾਡੇ ਸਰ ਨੇ ਜਗਜੀਤ ਸਿੰਘ, ਸੋ ਜਿਹਨੇ ਸਾ ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਸੋ ਸਾਰੇ ਪ੍ਰਬੰਧਕ ਵੀਰਾਂ ਦਾ, ਸਾਰਿਆਂ ਦਾ, ਪਿੰਡ ਵਾਲਿਆਂ ਦਾ ਧੰਨਵਾਦ, ਇਹਨਾਂ ਦੇ ਮਾਪਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਦਾ ਸਾਥ ਦਿੰਦੇ ਨੇ ਜੀ। ਇਹ ਸਾਡੇ ਬੱਚੇ ਨੇ ਜਿਹੜੇ ਜਿੱਤ ਕੇ ਆਏ ਨੇ, ਇਹ ਹੁਣ ਗੇੜਾ ਦਿੰਦੇ ਨੇ ਪਿੰਡ ਉੱਤੋਂ ਦੀ। ਨੈਸ਼ਨਲ ਵਿਕਟਰੀ ਜਿੱਤ ਦਾ ਆਪਾਂ ਚੱਕਰ ਲਵਾਉਣੇ ਆ ਜੀ। ਅਮਨਦੀਪ ਸਿੰਘ ਸਾਡਾ ਨਾਲ ਬੈਠਾ ਹੋਇਆ, ਸਾਡਾ ਪ੍ਰਭਲੀਨ ਸਿੰਘ ਆ, ਸਾਡੇ ਬੱਚੇ ਠੀਕ ਹੈ ਜੀ, ਜਿਹੜੇ ਇਹ ਬੱਚੇ ਜਿੱਤ ਕੇ ਆਏ ਨੇ ਆਪਣੇ ਨੈਸ਼ਨਲ ਗੋਲਡ ਮੈਡਲ ਜਿੱਤ ਕੇ ਆਏ ਨੇ। ਇਹ ਬੱਚੇ ਸਾਡੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਜਿੱਤ ਕੇ ਆਏ ਨੇ ਗੱਤਕੇ ਦੇ ਵਿੱਚੋਂ। ਸੋ ਇਹਨਾਂ ਦਾ ਵਿਕਟਰੀ ਜਿੱਤ ਆਪਾਂ ਗੇੜਾ ਦਿੰਨੇ ਜੀ ਪਿੰਡ ਤੋਂ ਸਾਰੇ ਬੱਚੇ। ਸੋ ਹੁਣ ਅਸੀਂ ਆਏ ਬੱਚੀ ਰੁਪਿੰਦਰ ਕੌਰ ਤੇ ਭੁਪਿੰਦਰ ਕੌਰ ਉਹਨਾਂ ਦੇ ਘਰ, ਚਾਹ ਪਾਣੀ ਪੀ ਰਹੇ ਨੇ ਸਾਰੇ ਟੀਚਰ ਸਾਹਿਬਾਨ। ਅਮਨਦੀਪ ਸਿੰਘ ਬੈਠਾ, ਜਗਜੀਤ ਸਰ, ਪ੍ਰਭਲੀਨ ਸਰ, ਸਾਰੇ ਆ ਉਹਨਾਂ ਦੇ ਫਾਦਰ ਸਾਹਿਬ ਸੇਵਾ ਕਰ ਰਹੇ ਨੇ। ਆ ਭੁਪਿੰਦਰ ਕੌਰ, ਰੁਪਿੰਦਰ ਕੌਰ ਉਹਨਾਂ ਦਾ ਘਰ ਹੈ ਜੀ। ਆਪਾਂ ਭੁਪਿੰਦਰ ਤੇ ਰੁਪਿੰਦਰ ਕੌਰ ਦੇ ਘਰੋਂ ਚੱਲ ਕੇ ਹੁਣ ਆਪਾਂ ਹੁਸਨਪ੍ਰੀਤ ਦੇ ਪਿੰਡ ਜਾ ਰਹੇ ਹਾਂ ਜੀ, ਚੂੜੀਆ ਸਾਰੇ ਨਾਲ। ਪਿੰਡ ਚੂੜੀਏ ਪਹੁੰਚ ਗਏ, ਬੱਚੀ ਹੁਸਨਪ੍ਰੀਤ ਦੇ ਪਿੰਡ, ਉਹਨਾਂ ਦਾ ਮਾਣ ਸਨਮਾਨ ਕਰਨ ਦੇ ਲਈ। ਆਹਾ ਗੁਰੂ ਘਰ ਦੇ ਵਿੱਚ ਆਪਾਂ ਪਹੁੰਚੇ ਆਂਗੇ। ਬੱਚਿਆਂ ਦਾ ਮਾਣ ਸਨਮਾਨ ਪਹਿਲਾਂ ਵੀਰੇ ਵਾਲਾ ਕਰਕੇ ਆਏ ਆ, ਉਹ ਹੁਸਨਪ੍ਰੀਤ ਕੌਰ ਪਿੰਡ ਚੂੜੀਆਂ ਦੀ ਬੱਚੀ ਆ, ਉੱਥੇ ਪਹੁੰਚੇ ਆਪਾਂ। ਹਾਂਜੀ, ਪਿੰਡ ਦੀ ਪੰਚਾਇਤ ਬੱਚਿਆਂ ਦਾ ਸਨਮਾਨ ਕਰਦੀ ਹੋਈ, ਪਿੰਡ ਚੂੜੀਆਂ ਦੀ ਪੰਚਾਇਤ ਤੇ ਬੱਚੀ ਹੁਸਨਪ੍ਰੀਤ ਇਹਦਾ ਪਿੰਡ ਆ ਇਹ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਪਿੰਡ ਦੀ ਬੱਚੀ ਹੁਸਨਪ੍ਰੀਤ ਕੌਰ, ਜੋ ਕਿ ਗੱਤਕੇ ਦੇ ਵਿੱਚੋਂ ਨੈਸ਼ਨਲ ਦੇ ਵਿੱਚੋਂ ਗੋਲਡ ਲੈ ਕੇ ਆਈ ਆ। ਜੀ ਹੁਣ ਆਪਾਂ ਪਹੁੰਚੇ ਹਾਂ ਬੱਚੀ ਹੁਸਨਪ੍ਰੀਤ ਕੌਰ ਉਹਨਾਂ ਦੇ ਘਰ। ਇਹ ਉਹਨਾਂ ਦੇ ਫਾਦਰ ਸਾਹਿਬ ਨੇ, ਸੋ ਜਿਨ੍ਹਾਂ ਦੀ ਬੱਚੀ, ਇਹ ਪਿੰਡ ਦੇ ਸਰਪੰਚ ਸਾਹਿਬ ਨੇ, ਨਾਲ ਨੇ ਆਪਣੇ। ਸੋ ਉਹਨਾਂ ਦੇ ਘਰੇ ਪਹੁੰਚੇ ਆਪਾਂ, ਬੱਚੀ ਹੁਸਨਪ੍ਰੀਤ ਕੌਰ ਦੇ ਘਰੇ। ਪਿੰਡ ਵਿੱਚ ਵਿਕਟਰੀ ਜਿੱਤ ਦਾ ਗੇੜਾ ਦਿੱਤਾ ਜੀ। ਉਹ ਟੀਚਰ ਸਾਹਿਬਾਨ ਉਹਨਾਂ ਦੇ, ਉਹ ਵੀ ਨਾਲ ਪਹੁੰਚੇ ਨੇ। ਹਾਂਜੀ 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 ਇਹ ਆਪਾਂ ਬੱਚੀ ਹੁਸਨਪ੍ਰੀਤ ਕੇ ਘਰੇ ਪਹੁੰਚੇ, ਜਿਹੜੀ ਕਿ ਪਿੰਡ ਚੂੜੀਆਂ ਦੇ ਵਿੱਚ ਬੱਚੀ ਰਹਿੰਦੀ ਆ। ਜਿਹਨੇ ਇਹ ਬੱਚੀ ਬੱਚੀ ਕਿੰਨਾ ਖੁਸ਼ ਹੋ ਤੁਸੀਂ? ਖੁਸ਼ ਹੋ ਪੂਰਾ?
ਹਾਂਜੀ।
ਹਾਂ, ਬਹੁਤ ਪਿੰਡ ਦਾ ਨਾਮ ਇਹਨੇ ਰੋਸ਼ਨ ਕੀਤਾ ਹੈ। ਪਿੰਡ ਦੇ ਸਰਪੰਚ ਸਾਹਿਬ ਖੁਸ਼ ਹੋ ਜੀ?
ਬਹੁਤ ਵਧੀਆ, ਸਾਡੇ ਲਈ ਮਾਣ ਵਾਲੀ ਗੱਲ ਹੈ ਜੀ।
ਹਾਂ ਹਾਂਜੀ।
ਸਾਡਾ ਜਿਹੜਾ ਅੱਜ ਚੂੜੀਆਂ ਪਿੰਡ ਦਾ ਨਾਂ ਰੋਸ਼ਨ ਕਰਿਆ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਸਟੇਟ ਦੇ ਵਿੱਚ।
ਹਾਂਜੀ, ਬਹੁਤ ਹੀ ਮਾਣ ਵਾਲੀ ਗੱਲ ਗੱਲ ਆਈ ਸਾਡੇ ਵਾਸਤੇ ਵੀ, ਸਾਰਾ ਪਰਿਵਾਰ ਇਕੱਠਾ ਹੋਇਆ ਇਹਨਾਂ ਦਾ। ਆ ਦੇਖੋ ਜੀ, ਅਸੀਂ ਆਪਾਂ ਵਿਕਟਰੀ ਗੇੜਾ ਦਿੱਤਾ ਪਿੰਡ ਦੇ ਵਿੱਚ। ਮਿਲਦੇ ਹਾਂ ਜੀ ਆਪਾਂ ਪਰਿਵਾਰ ਨਾਲ, ਕਰਦੇ ਹਾਂ ਵਿਚਾਰਾਂ, ਬਣੇ ਰਹੋ ਸਾਡੇ ਨਾਲ। ਬਈ ਜੀ ਹੁਸਨਪ੍ਰੀਤ ਕੇ ਘਰੋਂ ਉਹਨਾਂ ਦੇ ਹੁਣ ਜਾ ਰਹੇ ਆਪਾਂ ਜਸਕਰਨ ਸਿੰਘ ਘਰਾਂਗਣਾ ਬੱਚਾ, ਉਹ ਵੀ ਮੈਡਲ ਜਿੱਤ ਕੇ ਆਇਆ, ਸਿਲਵਰ ਮੈਡਲ। ਇਹ ਬੱਚਿਆਂ ਗੋਲਡ ਜਿੱਤ ਕੇ ਆਈਆਂ। ਅਸੀਂ ਚੱਲ ਰਹੇ ਹਾਂ ਆਪਾਂ ਆਪਾਂ ਦੁਬਾਰੇ ਆ ਗਏ ਜੀ ਭੁਪਿੰਦਰ ਕੌਰ ਤੇ ਰੁਪਿੰਦਰ ਕੌਰ ਦੇ ਘਰੇ। ਆਪਾਂ ਹੁਣ ਜਾਂਦੇ ਹਾਂ ਜਸਕਰਨ ਸਿੰਘ ਘਰਾਂਗਣਾ ਉਹਨਾਂ ਦੇ ਘਰੇ ਆ, ਬਾਈ ਆਪਾਂ ਨੂੰ ਛੱਡ ਗਏ। ਹਾਂਜੀ, ਜਸਕਰਨ ਸਿੰਘ ਘਰਾਂਗਣਾ, ਆਪਾਂ ਇਹਨਾਂ ਦੇ ਵਿਕਟਰੀ ਗੇੜਾ ਦਿੰਨੇ ਆਗੇ। ਆਹ ਦੇਖ, ਤਿਆਰ ਆ ਆਪਣੀ ਗੱਡੀ। ਜਸਕਰਨ ਸਿੰਘ ਜੀ ਘਰਾਂਗਣਾ, ਬਹੁਤ ਬਹੁਤ ਮੁਬਾਰਕਾਂ। ਨੈਸ਼ਨਲ ਦੇ ਵਿੱਚੋਂ ਇਹ ਵੀਰ ਸੈਕੰਡ ਆਇਆ, ਠੀਕ ਹੈ ਜੀ। ਇਹ ਬੱਚੇ ਗੱਤਕਾ ਖਿਡਾਉਂਦਾ ਇਹਨਾਂ ਨੂੰ ਇਹ ਘਰਾਂ ਵੀਰ। ਆਪਾਂ ਬਣਾਉਣੇ ਆ, ਚਲੋ ਚੜੋ ਚੜੋ। ਹਾਂਜੀ, ਆਪਣਾ ਜਸਕਰਨ ਸਿੰਘ ਘਰਾਂਗਣਾ ਨੈਸ਼ਨਲ ਦੇ ਵਿੱਚੋਂ ਸੈਕੰਡ ਪੋਜੀਸ਼ਨ ਲੈ ਕੇ ਆਇਆਗਾ। ਸੋ ਇਹ ਵੀ ਵੀਰ ਬਹੁਤ ਮਿਹਨਤ ਕਰਦਾ, ਬੱਚੇ ਜੋੜੇ ਹੋਏ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵੀਰ ਪ੍ਰਭਲੀਨ ਸਿੰਘ ਜਸਕਰਨ ਸਿੰਘ ਨੂੰ ਸਰੋਪਾ ਭੇਟ ਕਰਦੇ ਹੋਏ, ਅਮਨਦੀਪ ਸਿੰਘ ਨਾਲ ਖੜਾ, ਸਾਰੀ ਆਪਣੀ ਫੌਜ ਜਾ ਰਹੇ ਆ ਗੁਰੂ ਘਰ ਦੇ ਵਿੱਚ। ਸੋ ਨਿਹਾਲ। ਹਾਂਜੀ, ਜਸਕਰਨ ਸਿੰਘ ਦੇ ਆਪਾਂ ਪਿੰਡ ਪਹੁੰਚ ਗਏ ਸੰਗਤ। ਹਾਂਜੀ, ਆਪਾਂ ਵੀਰ ਜਸਕਰਨ ਸਿੰਘ ਦੇ ਘਰੇ ਪਹੁੰਚੇ। ਬਾਬਾ ਰਾਜਵੀਰ ਸਿੰਘ ਜੀ ਘਰਾਂਗਣਾ, ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਜਸਕਰਨ ਸਿੰਘ ਦਾ। ਆ ਸਾਰੀ ਪੰਚਾਇਤ ਆ, ਸਾਰੇ ਪਤਵੰਤੇ ਸੱਜਣ ਪਿੰਡ ਦੇ, ਘਰਾਂਗਣੇ ਪਿੰਡ ਦੇ।
ਹਾਂਜੀ ਹਾਂਜੀ, ਵੀਰ ਦਾ ਸਨਮਾਨ ਕਰਦੇ ਹੋ ਸਾਰੇ। ਉਹ ਮਾਤਾਵਾਂ ਖੜੀਆਂ ਨੇ, ਉਹ ਵੀਰ ਖੜੇ ਨੇ। ਹਾਂਜੀ ਹਾਂਜੀ, ਪਿੰਡ ਦੇ ਪੰਚਾਇਤ ਵੱਲੋਂ ਮਾਨ ਸਨਮਾਨ ਕੀਤਾ ਗਿਆ ਵੀਰ ਦਾ। ਮਾਤਾ ਜੀ।
ਆਰਾਮ ਨਾਲ ਪਾ ਦਿਓ ਭਾਈ, ਕੋਈ
ਬੋਲੇ ਸੋ ਨਿਹਾਲ। ਨਵੇਂ ਬੱਚੇ ਜਿਹੜੇ ਗੱਤਕੇ ਦੇ ਲਈ ਤਿਆਰ ਹੋ ਰਹੇ ਨੇ, ਇਹਨਾਂ ਦੇ ਵੀ ਸਾਰਿਆਂ ਦੇ ਹਾਰ ਪਾ ਰਹੇ ਨੇ ਅੱਜ ਵੀਰ ਜਸਕਰਨ ਸਿੰਘ ਵੱਲੋਂ।
ਸਾਰਾ ਇਹਨਾਂ ਨੂੰ ਤਿਆਰ ਕਰਨਾ।
ਹਾਂਜੀ ਹਾਂਜੀ ਹਾਂਜੀ, ਇਹੀ ਜਾ ਕੇ ਹੁਣ ਹਾਂ ਪਨੀਰੀ ਹੈ ਜੀ, ਪਨੀਰੀ ਆ।
ਇਹ ਸਾਡੀ ਪਨੀਰੀ ਆ।
ਬਹੁਤ ਵਧੀਆ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ, ਖੜੋ ਖੜੋ, ਅੱਜ ਦੇ ਦਿਨ ਤੁਹਾਡੀ ਐਮਐਲਏ ਜੀ ਨੇ ਚੜਾਈ ਆ, ਦੇਖੋ ਹਾਰ ਪਈ ਜਾਂਦੇ। ਹਾਂਜੀ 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 ਹਾਂਜੀ, ਆ ਜਾਓ ਆ ਜਾਓ ਆ ਜਾਓ, ਜਿਹੜੇ ਗੱਤਕਾ ਖੇਡਦੇ ਆ ਸਾਰੇ ਬੱਚੇ ਆ ਜਾਓ, ਸਾਰੇ ਆ ਜਾਓ, ਸਾਰੇ ਆ ਜਾਓ।
ਸਾਰੇ ਇੱਕੋ ਜਿਹੇ ਆ, ਕੋਈ ਛੋਟਾ ਵੱਡਾ ਨਹੀਂ।
ਹਾਂਜੀ, ਹੁਣ ਆਪਾਂ ਘਰਾਂਗਣੇ ਦੇ ਗੁਰੂ ਘਰ ਦੇ ਵਿੱਚ ਪਹੁੰਚ ਗਏ ਜਸਕਰਨ ਸਿੰਘ ਦੇ ਪਿੰਡ ਘਰਾਂਗਣੇ। ਮਿਲਾਉਣੇ ਆਪਾਂ ਤੁਹਾਨੂੰ।
ਕਮੇਟੀ, ਜੋ ਕਿ ਸਾਡੇ ਵਾਸਤੇ ਬਹੁਤ ਹੀ ਵੱਡੀ ਤੇ ਖੁਸ਼ੀ ਦੀ ਗੱਲ ਹੈ, ਜੋ ਕਿ ਬਹੁਤ ਹੀ ਸਤਿਕਾਰਯੋਗ ਭਾਈ ਜਸਕਰਨ ਸਿੰਘ ਜੀ, ਜੋ ਕਿ ਇੱਕ ਚੜ੍ਹਦੀ ਕਲਾ ਵਾਲਾ ਪਰਿਵਾਰ ਤੇ ਗੁਰਸਿੱਖ ਫੈਮਿਲੀ ਦੇ ਵਿੱਚੋਂ ਆ।
ਹਾਂਜੀ, ਹੁਣ ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਲਾਇਆ ਹੋਇਆ ਗਾ। ਸੰਗਤ ਵਾਸਤੇ ਚਾਹ ਪਾਣੀ ਦਾ ਲੰਗਰ ਤਿਆਰ ਕੀਤਾ ਗਿਆ ਗਾ। ਆ ਨਵੇਂ ਬੱਚੇ ਗੱਤਕੇ ਦੀ ਪਨੀਰੀ, ਬਹੁਤ ਵਹ ਵੱਡਾ ਸਹਿਯੋਗ ਹੈ ਜੀ ਬੱਚਿਆਂ ਨੂੰ ਜੋੜਨ ਦਾ। ਸੋ ਤਾਂ ਹੀ ਪਰਮਾਤਮਾ ਸੁਣਦਾ, ਤਾਂ ਹੀ ਮੈਡਲ ਆਉਂਦੇ ਆ ਜੀ। ਹਾਂਜੀ, ਆਪਾਂ ਚਾਹ ਪਾਣੀ ਦਾ ਲੰਗਰ ਛਕ ਲਿਆ। ਸੋ ਆਪਾਂ ਹੁਣ ਜਾ ਰਹੇ ਹਾਂਗੇ ਮਾਨਸਾ ਵੱਲ ਨੂੰ। ਸਵੇਰੇ ਗਿਆਰਾਂ ਵਜੇ ਦੇ ਆਏ ਹੋਇਆਂਗੇ, ਸਾਢੇ ਦਸ ਵਜੇ ਦੀ ਆਏ ਹੋਇਆਂਗੇ, ਚੱਲੇ ਸੀ ਚਾਰ ਵੱਜ ਗਏ। ਹੁਣ ਆਪਾਂ ਇਸ ਤੋਂ ਬਾਅਦ ਜਵਾਹਰਕੇ ਜਾਣਾਗਾ, ਜਵਾਹਰਕੇ ਪਿੰਡ ਦੇ ਵਿੱਚ, ਕਿਉਂਕਿ ਤਿੰਨ ਤਰੀਕ ਨੂੰ ਉੱਥੇ ਨਗਰ ਕੀਰਤਨ ਆ। ਹੁਣ ਜਾ ਰਹੇ ਹਾਂ ਜੀ ਆਪਾਂ ਆਪਣੀ ਗੱਡੀ ਦੇ ਵੱਲ। ਹਾਂਜੀ, ਵੀਰ ਪ੍ਰਭਲੀਨ ਕਹਿੰਦਾ ਵੀ ਤੁਹਾਨੂੰ ਵੀ ਸਰੋਪੇ ਦੀ। ਹੁਣ ਮਾਨਸਾ ਵੱਲ ਜਾ ਰਿਹਾ, ਅਮਨਦੀਪ ਸਿੰਘ ਦੇ ਸਰੋਪਾ ਵਾਰਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਬਹੁਤ ਬਹੁਤ ਵੀਰ ਦਾ। ਹਾਂਜੀ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਹਾਂ, ਹੁਣ ਆਪਾਂ ਘਰਾਂ ਵੱਲ।
ਅਲੋ ਤੁਹਾਡੇ ਹੀ ਪਾਤਾ ਜੀ।
ਆਵਾਏ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਮੈਨੂੰ ਲੱਗਦਾ ਆਪਾਂ ਪਹਿਲੀ ਵਾਰ ਹੋਇਆ ਆਪਾਂ ਇੱਕ ਦੂਜੇ ਨੂੰ ਸਰੋਪੇ ਪਾਏ ਨੇ, ਉਹ ਵੀ ਇਹਨਾਂ ਦੇ ਬੱਚਿਆਂ ਦੀ ਬਦੌਲਤ ਹੋਇਆ।
ਔਰ ਗੱਡੀ ਵਿੱਚ।
ਹਾਂਜੀ ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਮਾਨਸਾ ਨੂੰ।
ਹਾਂਜੀ ਹਾਂਜੀ।
ਆਪਾਂ ਬੱਚਿਆਂ ਦਾ ਸਨਮਾਨ ਕੀਤਾ, ਜਿੰਨਾ ਹੋ ਸਕਿਆ ਹੋਰ ਵੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।